ਇਤਿਹਾਸਕਾਰ ਕਈ ਇੱਥੇ ਇਹ ਵੀ ਲਿਖਦੇ ਨੇ ਕਿ ਸਾਹਿਬਜ਼ਾਦਿਆਂ ਦੀਆਂ ਗਰਦਨਾਂ ਕੱਟ ਕੇ ਇੱਕ ਦਰਖਤ ਤੇ ਟੰਗੀਆਂ ਗਈਆਂ ਸੀ। ਜੋ ਨੀਹਾਂ 'ਚ ਚਿਣਨ ਦਾ ਫਰਮਾਨ ਜਾਰੀ ਹੋਇਆ ਸੀ, ਇਹ ਸ਼ਹੀਦ ਕਰਨ ਵਾਸਤੇ ਨਹੀਂ ਹੋਇਆ ਸੀ, ਇਹ ਡਰਾਬਾ ਦੇਣ ਵਾਸਤੇ ਹੋਇਆ ਸੀ। ਨੀਹਾਂ ਜਦੋਂ ਗਲ ਤੱਕ ਆਈਆਂ ਤਾਂ ਛੋਟੇ ਸਾਹਿਬਜ਼ਾਦੇ ਫਿਰ ਇੱਥੇ ਬੇਹੋਸ਼ ਹੋ ਜਾਂਦੇ ਨੇ, ਉਹਨਾਂ ਦੇ ਭਾਰ ਨਾਲ ਉਹ ਕੰਧ ਡਿੱਗ ਜਾਂਦੀ ਆ। ਬੇਹੋਸ਼ ਸਾਹਿਬਜ਼ਾਦਿਆਂ ਨੂੰ ਫਿਰ ਮਾਤਾ ਗੁਜਰੀ ਜੀ ਕੋਲ ਲਿਜਾਇਆ ਗਿਆ। ਦੁਬਾਰਾ ਹੋਸ਼ ਲਿਆਉਣ ਲਈ ਉਹਨਾਂ ਦੀਆਂ ਤਲੀਆਂ ਝੱਸੀਆਂ ਗਈਆਂ। ਇਹ ਮਾਰਨਾ ਨਹੀਂ ਸੀ ਚਾਹੁੰਦੇ। ਵਜ਼ੀਦ ਖਾਨ ਨੇ ਜਲਾਦਾਂ ਵੱਲ ਇਸ਼ਾਰਾ ਕੀਤਾ। ਛੋਟੇ ਸਾਹਿਬਜ਼ਾਦਿਆਂ ਨੂੰ ਜ਼ਮੀਨ ਤੇ ਢਾਹ ਕੇ ਉਹਨਾਂ ਦੀਆਂ ਛਾਤੀਆਂ ਤੇ ਗੋਡੇ ਰੱਖ ਕੇ ਤੇਜ਼ ਖੰਜਰਾਂ ਨਾਲ ਉਹਨਾਂ ਦੀਆਂ ਗਰਦਨਾਂ ਕਲਮ ਕਰ ਦਿੱਤੀਆਂ ਗਈਆਂ। ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਕੁਝ ਹੀ ਪਲਾਂ 'ਚ ਪ੍ਰਾਣ ਤਿਆਗ ਦਿੰਦੇ ਨੇ ਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਅੱਧੀ ਘੜੀ ਪੈਰ ਮਾਰਦੇ ਰਹਿੰਦੇ ਨੇ। ਅੱਧੀ ਘੜੀ ਤੜਫਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦੇ ਦੋਨੋਂ ਫਰਜ਼ੰਦ ਆਪਣੇ ਵੱਡੇ ਵੀਰਾਂ ਕੋਲ ਚਲੇ ਜਾਂਦੇ ਨੇ। ਜੰਜੀਰਾਂ ਨਾਲ ਜਕੜ ਕੇ ਮੋਰਿੰਡੇ ਤੋਂ ਸਰਹੰਦ ਲਿਆਇਆ ਗਿਆ। ਖੂਨ ਰਿਸ ਰਿਹਾ ਸੀ, ਪੈਰਾਂ 'ਚੋਂ ਖੂਨ ਰਿਸ ਰਿਹਾ ਸੀ। ਰਾਹ 'ਚ ਇੱਕ ਪਿੰਡ ਦਾ ਜ਼ਿਕਰ ਆਉਂਦਾ ਹੈ, ਨਗਾਵਾਂ ਪਿੰਡ। ਉੱਥੇ ਇੱਕ ਵੱਡਾ ਕਿਲ੍ਹਾ ਸੀ। ਤਾਂ ਫੌਜਦਾਰ ਜਦੋਂ ਉੱਥੇ ਰੁਕੇ ਤਾਂ ਉੱਥੇ ਸਾਹਮਣੇ ਇੱਕ ਖੂਹ ਸੀਗਾ ਨਗਾਵਾਂ ਪਿੰਡ 'ਚ। ਮਾਤਾ ਗੁਜਰੀ ਜੀ ਨੇ ਸਾਹਿਬਜ਼ਾਦਿਆਂ ਵਾਸਤੇ ਉਹ ਪਿੰਡ ਦੀਆਂ ਔਰਤਾਂ ਤੋਂ ਪਾਣੀ ਮੰਗਿਆ, ਪਰ ਉੱਥੇ ਸਾਹਿਬਜ਼ਾਦਿਆਂ ਨੂੰ ਪਾਣੀ ਵੀ ਨਹੀਂ ਪਿਆਇਆ ਗਿਆ। ਜਦੋਂ ਸਰਹੰਦ ਪਹੁੰਚਦੇ ਨੇ ਤਾਂ ਸਰਹੰਦ ਦੇ ਬਾਹਰ-ਬਾਹਰ ਮਾਤਾ ਗੁਜਰੀ ਤੇ ਸਾਹਿਬਜ਼ਾਦਿਆਂ ਨੂੰ ਇੱਕ ਪਿੱਪਲ ਦੇ ਦਰਖਤ ਦੇ ਥੱਲੇ ਬਿਠਾਇਆ ਗਿਆ। ਸ਼ਨਾਖਤ ਵਾਸਤੇ ਸੁੱਚਾ ਨੰਦ ਆਇਆ। ਸੁੱਚਾ ਨੰਦ ਨੇ ਸ਼ਨਾਖਤ ਕੀਤੀ ਕਿ ਇਹ ਮਾਤਾ ਗੁਜਰੀ ਜੀ ਹੀ ਨੇ ਤੇ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਹੀ ਨੇ। ਉਸ ਤੋਂ ਬਾਅਦ ਉਹਨਾਂ ਨੂੰ ਸਰਹੰਦ ਸ਼ਹਿਰ ਚ ਲਿਜਾਇਆ ਗਿਆ। ਉੱਥੋਂ ਮਾਤਾ ਗੁਜਰੀ ਜੀ ਨੂੰ ਠੰਡੇ ਬੁਰਜ 'ਚ ਭੇਜ ਦਿੱਤਾ ਗਿਆ, ਕਿਉਂਕਿ ਪਹਿਲਾਂ ਹੀ ਸਭ ਤਿਆਰੀ ਹੋ ਚੁੱਕੀ ਸੀ। ਤੇ ਉੱਥੋਂ ਸਾਹਿਬਜ਼ਾਦਿਆਂ ਨੂੰ ਸੂਬੇ ਦੀ ਕਚਹਿਰੀ 'ਚ ਲੈ ਗਏ। ਮਾਤਾ ਗੁਜਰੀ ਜੀ ਮਨਾ ਕਰ ਰਹੇ ਸੀ ਕਿ ਮੈਂ ਨਹੀਂ ਆਪਣੇ ਪੋਤਿਆਂ ਨੂੰ ਭੇਜਣਾ ਤੁਹਾਡੇ ਨਾਲ। ਤਾਂ ਉੱਥੇ ਮਾਤਾ ਗੁਜਰੀ ਜੀ ਨੂੰ ਇਹ ਕਿਹਾ ਗਿਆ ਕਿ ਅਸੀਂ ਹੁਣੇ ਹੀ ਇਹਨਾਂ ਨੂੰ ਵਾਪਸ ਲੈ ਆਵਾਂਗੇ। ਇਤਿਹਾਸਕਾਰ ਲਿਖਦੇ ਨੇ ਕਿ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਬਿਨਾਂ ਕਿਸੇ ਝਿਜਕ ਦੇ ਉਹ ਫੌਜਦਾਰਾਂ ਦੇ, ਉਹ ਸਿਪਾਹੀਆਂ ਦੇ ਨਾਲ ਤੁਰ ਪਏ। ਸੂਬੇ ਦੀ ਕਚਹਿਰੀ 'ਚ ਜਦੋਂ ਜਾਂਦੇ ਨੇ, ਜਾਣਸਾਰ ਸਾਹਿਬਜ਼ਾਦੇ ਉੱਥੇ ਜੈਕਾਰਾ ਛੱਡਦੇ ਨੇ। ਤਿੰਨ ਦਿਨ ਹੋ ਗਏ ਉਹਨਾਂ ਨੇ ਰੋਟੀ ਨਹੀਂ ਖਾਧੀ। ਗੰਗੂ ਦੇ ਘਰ ਵੀ ਪਤਾਸੇ ਖਾਧੇ ਹੋਏ ਨੇ ਉਸ ਦਿਨ ਦੇ। ਤਨ ਤੇ ਕੋਈ ਮੋਟਾ ਕੱਪੜਾ ਨਹੀਂ ਹੈ। ਉਹਨਾਂ ਹਾਲਾਤਾਂ 'ਚ ਵੀ ਉਹ ਸੂਬੇ ਦੀ ਕਚਹਿਰੀ 'ਚ ਐਡੇ ਐਡੇ ਸ਼ੇਰ ਬਘਿਆੜਾਂ ਦੇ ਸਾਹਮਣੇ, ਐਡੇ ਐਡੇ ਜ਼ਾਲਮਾਂ ਦੇ ਸਾਹਮਣੇ ਸਾਹਿਬਜ਼ਾਦੇ ਜਦੋਂ ਪਹਿਲਾ ਕਦਮ ਰੱਖਦੇ ਨੇ ਸੂਬੇ ਦੀ ਕਚਹਿਰੀ 'ਚ ਤਾਂ ਉੱਥੇ ਜੈਕਾਰੇ ਛੱਡਦੇ ਨੇ। ਵਜ਼ੀਦ ਖਾਨ ਖੁਸ਼ ਸੀਗਾ ਕਿ ਗੁਰੂ ਗੋਬਿੰਦ ਸਿੰਘ ਹੁਣ ਮੇਰੇ ਕਾਬੂ 'ਚ ਆ ਜਾਏਗਾ, ਕਿ ਉਹਦੇ ਪੁੱਤਰ ਮੇਰੇ ਕਬਜ਼ੇ 'ਚ ਨੇ। ਹੁਣ ਗੁਰੂ ਗੋਬਿੰਦ ਸਿੰਘ ਮਿੰਨਤਾਂ ਤਰਲੇ ਕਰਦੇ ਮੇਰੇ ਕੋਲ ਆਉਣਗੇ ਤੇ ਸਰੈਂਡਰ ਕਰ ਜਾਣਗੇ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਬਹੁਤ ਸਮੇਂ ਤੋਂ ਇਹ ਹਰਾਉਣ ਦੀ ਕੋਸ਼ਿਸ਼ 'ਚ ਲੱਗੇ ਹੋਏ ਸੀ, ਪਰ ਗੁਰੂ ਗੋਬਿੰਦ ਸਿੰਘ ਜੀ ਨੇ ਇਹਨਾਂ ਦੇ ਅੱਗੇ ਈਨ ਨਹੀਂ ਮੰਨੀ। ਤਾਂ ਇਹ ਬੇਈਮਾਨ ਹੁਣ ਨਿੱਕੀਆਂ ਜਿੰਦਾਂ ਦਾ ਸਹਾਰਾ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਕੰਟਰੋਲ 'ਚ ਕਰਨਾ ਚਾਹੁੰਦੇ ਸੀ। ਸੂਬੇ ਦੀ ਕਚਹਿਰੀ 'ਚ ਗਿਆਰਾਂ ਪੋਹ ਦੀ ਉਹ ਸ਼ਾਮ ਨੂੰ ਸਾਹਿਬਜ਼ਾਦਿਆਂ ਨੂੰ ਬੜੇ ਲਾਲਚ ਦਿੱਤੇ ਗਏ। ਪਹਿਲਾਂ ਉਹਨਾਂ ਨੂੰ ਇਹ ਖਬਰ ਦਿੱਤੀ ਗਈ, ਇਤਿਹਾਸਕਾਰ ਲਿਖਦੇ ਨੇ ਕਿ ਉਹਨਾਂ ਨੂੰ ਜਾਣ ਸਾਰ ਖਬਰ ਦਿੱਤੀ ਗਈ ਕਿ ਤੁਹਾਡੇ ਪਿਤਾ ਨੂੰ ਅਸੀਂ ਮਾਰ ਦਿੱਤਾ ਹੈ ਚਮਕੌਰ ਦੀ ਜੰਗ 'ਚ, ਕਿ ਉਹਦਾ ਸੀਸ ਕੱਟ ਕੇ ਔਰੰਗਜ਼ੇਬ ਨੂੰ ਭੇਜ ਦਿੱਤਾ ਹੈ। ਸੁੱਚਾ ਨੰਦ ਬਹੁਤ ਕਮੀਨਗੀ ਉਹਨੇ ਇੱਥੇ ਦਿਖਾਈ, ਬਹੁਤ ਮਿੱਠਾ ਪਿਆਰਾ ਹੋ ਕੇ ਸਾਹਿਬਜ਼ਾਦਿਆਂ ਨੂੰ ਇਹ ਲਾਲਚ ਦਿੱਤੇ ਗਏ ਕਿ ਤੁਹਾਨੂੰ ਤੁਹਾਡਾ ਅਨੰਦਪੁਰ ਨਗਰ ਵਾਪਸ ਕਰ ਦਿੱਤਾ ਜਾਊਗਾ, ਤੁਹਾਨੂੰ ਰਾਜਕੁਮਾਰ ਬਣਾ ਦਿੱਤਾ ਜਾਊਗਾ, ਰਾਜਕੁਮਾਰੀਆਂ ਨਾਲ ਤੁਹਾਡੇ ਵਿਆਹ ਕਰ ਦਿੱਤੇ ਜਾਣਗੇ, ਰਾਜਿਆਂ ਵਾਲੀ ਜ਼ਿੰਦਗੀ ਤੁਹਾਨੂੰ ਦਿੱਤੀ ਜਾਊਗੀ। ਪਰ ਸਾਹਿਬਜ਼ਾਦਿਆਂ ਨੇ ਇਹਨਾਂ ਲਾਲਚਾਂ ਦਾ ਜਵਾਬ ਕੋਰੀ ਨਾਂਹ 'ਚ ਦਿੱਤਾ। ਉਸ ਤੋਂ ਬਾਅਦ ਸਾਹਿਬਜ਼ਾਦਿਆਂ ਨੂੰ ਵਾਪਸ ਭੇਜ ਦਿੱਤਾ ਗਿਆ। ਰਾਤ ਹੋ ਚੁੱਕੀ ਸੀ, ਮਾਤਾ ਗੁਜਰੀ ਜੀ ਕੋਲ ਠੰਡੇ ਬੁਰਜ 'ਚ ਭੇਜ ਦਿੱਤਾ ਗਿਆ। ਠੰਡੇ ਬੁਰਜ 'ਚ ਭੇਜ ਕੇ ਵਜ਼ੀਦ ਖਾਨ ਹੁਣ ਬੇਚੈਨ ਸੀ, ਕਿਉਂਕਿ ਉਹਨੂੰ ਐ ਸੀ ਕਿ ਛੋਟੇ ਛੋਟੇ ਬੱਚੇ ਤਾਂ ਹੈਗੇ ਨੇ, ਅਸੀਂ ਲਾਲਚ ਨਾਲ ਮਨਾ ਲਾਂਗੇ, ਜੇ ਲਾਲਚ ਨਾਲ ਨਾ ਮੰਨੇ ਤਾਂ ਅਸੀਂ ਦਬਕੇ ਮਾਰ ਕੇ ਮਨਾ ਲਾਂਗੇ। ਪਰ ਇਹ ਦੋਨੋਂ ਚੀਜ਼ਾਂ ਉਹਦੀਆਂ ਫੇਲ ਹੋ ਚੁੱਕੀਆਂ ਸੀ। ਉਹ ਬੇਚੈਨੀ 'ਚ ਪੂਰੀ ਰਾਤ ਨਹੀਂ ਸੁੱਤਾ। ਫਿਰ ਇੱਥੇ ਪੂਰੀ ਰਾਤ ਨੂੰ ਸੁੱਚਾ ਨੰਦ ਤੇ ਬਾਕੀ ਆਪਦੇ ਅਹਿਲਕਾਰਾਂ ਨਾਲ ਮਿਲ ਕੇ ਉਹ ਸਾਜ਼ਿਸ਼ਾਂ ਘੜਨ ਲੱਗੇ। ਅਗਲੇ ਦਿਨ ਦੀਆਂ ਪਲੈਨਿੰਗਾਂ ਕਰਨ ਲੱਗੇ ਕਿ ਗੁਰੂ ਗੋਬਿੰਦ ਦੇ ਪੁੱਤਰਾਂ ਨੂੰ ਕਿਵੇਂ ਇਸਲਾਮ ਧਰਮ 'ਚ ਲੈ ਕੇ ਆਈਏ, ਕਿਵੇਂ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੂੰ ਝੁਕਾਈਏ, ਕਿਵੇਂ ਗੁਰੂ ਗੋਬਿੰਦ ਸਿੰਘ ਨੂੰ ਹਰਾਈਏ ਅਸੀਂ। ਸਭ ਨੇ ਆਪਣੀਆਂ ਆਪਣੀਆਂ ਰਾਇਆਂ ਦਿੱਤੀਆਂ ਤਾਂ ਇੱਕ ਰਾਏ ਵੀ ਇਹ ਵੀ ਨਿਕਲ ਕੇ ਆਈ ਕਿ ਸ਼ੇਰ ਮੁਹੰਮਦ ਖਾਨ ਨੂੰ ਬੁਲਾਇਆ ਜਾਵੇ। ਦੋ ਦਿਨ ਪਹਿਲਾਂ ਹੀ ਗੁਰੂ ਗੋਬਿੰਦ ਸਿੰਘ ਨੇ ਚਮਕੌਰ ਦੀ ਜੰਗ 'ਚ ਸ਼ੇਰ ਮੁਹੰਮਦ ਖਾਨ ਦੇ ਭਰਾ ਨਾਹਰ ਖਾਨ ਤੇ ਭਾਣਜੇ ਨੂੰ ਮਾਰਿਆ ਸੀ। ਸ਼ੇਰ ਮੁਹੰਮਦ ਖਾਨ ਨੂੰ ਅਗਲੇ ਦਿਨ ਬੁਲਾਇਆ ਗਿਆ। ਬਾਰਾਂ ਪੋਹ ਦਾ ਦਿਨ ਹੈ, ਮਾਤਾ ਗੁਜਰੀ ਜੀ ਕੋਲ ਸਿਪਾਹੀ ਜਾਂਦੇ ਨੇ ਤੇ ਸਾਹਿਬਜ਼ਾਦਿਆਂ ਨੂੰ ਲੈ ਆਉਂਦੇ ਨੇ। ਇਹ ਜੋ ਠੰਡਾ ਬੁਰਜ ਸੀਗਾ, ਇਹ ਬਿਲਕੁਲ ਵਜ਼ੀਦ ਖਾਨ ਦੀ ਕਚਹਿਰੀ ਦੇ ਕੋਲ ਹੀ ਸੀ। ਇਹ ਪਲਾਨ ਬਣਾਇਆ ਗਿਆ ਸੀ ਕਿ ਵੱਡਾ ਦਰਵਾਜ਼ਾ ਬੰਦ ਕਰਕੇ ਛੋਟਾ ਦਰਵਾਜ਼ਾ ਖੋਲ੍ਹਿਆ ਜਾਏਗਾ, ਕਿਉਂਕਿ ਸਾਹਿਬਜ਼ਾਦਿਆਂ ਨੇ ਪਹਿਲੇ ਦਿਨ ਦੀ ਜੋ ਕਚਹਿਰੀ ਸੀ ਉਸ ਦਿਨ ਸੂਬੇ ਸਰਹੰਦ ਨੂੰ ਫਰਸ਼ੀ ਸਲਾਮ ਨਹੀਂ ਬੁਲਾਈ ਸੀ। ਫਰਸ਼ੀ ਸਲਾਮ ਹੁੰਦੀ ਹੈ ਕਿ ਜੋ ਵੀ ਆ ਕੇ ਮਿਲਦਾ ਸੀ ਵਜ਼ੀਦ ਖਾਨ ਨੂੰ, ਉਹ ਝੁੱਕ ਕੇ ਵਜ਼ੀਦ ਖਾਨ ਨੂੰ ਸਲਾਮ ਕਰਦਾ ਸੀ, ਪਰ ਸਾਹਿਬਜ਼ਾਦਿਆਂ ਨੇ ਜੈਕਾਰੇ ਛੱਡੇ ਸੀ। ਇੱਥੇ ਇਹ ਪਲਾਨ ਬਣਾਇਆ ਗਿਆ ਕਿ ਛੋਟਾ ਦਰਵਾਜ਼ਾ ਖੋਲ੍ਹਿਆ ਜਾਊਗਾ ਤੇ ਜਦੋਂ ਹੀ ਸਾਹਿਬਜ਼ਾਦੇ ਝੁਕੇ ਤਾਂ ਅੰਦਰੋਂ ਸਾਰੇ ਤਾੜੀਆਂ ਮਾਰਨ ਲੱਗ ਜਿਓ। ਤਾਂ ਇੱਥੇ ਇਤਿਹਾਸਕਾਰ ਲਿਖਦੇ ਨੇ ਕਿ ਉਹ ਗੇਟ 'ਚ ਐਂਟਰ ਹੋਣ ਤੋਂ ਪਹਿਲਾਂ ਇੱਕ ਸਿਪਾਹੀ ਨੇ, ਇੱਕ ਮੁਗਲ ਸਿਪਾਹੀ ਨੇ ਸਾਹਿਬਜ਼ਾਦਿਆਂ ਨੂੰ ਅੰਦਰ ਜਾਣ ਦਾ ਤਰੀਕਾ ਦੱਸਿਆ ਕਿ ਅੰਦਰ ਇਸ ਤਰੀਕੇ ਨਾਲ ਜਾਣਾ ਹੈ, ਕਿ ਐਦਾਂ ਝੁੱਕ ਕੇ ਜਾਣਾ ਹੈ। ਇਤਿਹਾਸਕਾਰ ਇੱਥੇ ਲਿਖਦੇ ਨੇ ਕਿ ਸਾਹਿਬਜ਼ਾਦਾ, ਕਿਉਂਕਿ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਵੱਡੇ ਸੀਗੇ, ਸਾਹਿਬਜ਼ਾਦਾ ਫਤਿਹ ਸਿੰਘ ਜੀ ਛੋਟੇ ਸੀ। ਪੰਜ ਸਾਲ ਦੀ ਉਮਰ ਸਾਹਿਬਜ਼ਾਦਾ ਫਤਿਹ ਸਿੰਘ ਜੀ ਦੀ ਇਤਿਹਾਸਕਾਰ ਲਿਖਦੇ ਨੇ ਤੇ ਸੱਤ ਸਾਲ ਦੀ ਉਮਰ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਦੀ ਲਿਖਦੇ ਨੇ। ਕਈ ਇਤਿਹਾਸਕਾਰਾਂ ਦੀ ਇੱਥੇ ਵੱਖਰੀ ਰਾਏ ਵੀ ਆ, ਉਹ ਸੱਤ ਸਾਲ ਤੇ ਨੌਂ ਸਾਲ ਲਿਖਦੇ ਨੇ। ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਨੇ ਇੱਥੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਦੇ ਕੰਨ 'ਚ ਕੁਛ ਕਿਹਾ। ਉਹ ਕੀ ਕਿਹਾ ਇਹ ਨਹੀਂ ਪਤਾ, ਪਰ ਕੁਛ ਚੜ੍ਹਦੀ ਕਲਾ ਦਾ ਸੁਨੇਹਾ ਹੀ ਦਿੱਤਾ ਹੋਣਾ। ਪਹਿਲਾਂ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਆਪ ਜਾਂਦੇ ਨੇ ਤੇ ਉਹ ਸਿੱਧਾ ਪੈਰ ਅੰਦਰ ਰੱਖਦੇ ਨੇ ਤੇ ਅੱਧਾ ਕੁ ਪਰਸੈਂਟ ਵੀ ਨਹੀਂ ਝੁਕਦੇ ਉਹ। ਉਹ ਮਰਦ ਗੰਮੜੇ ਦਾ ਇਹ ਸ਼ੇਰ ਪੁੱਤਰ ਸੂਬੇ ਦੀ ਕਚਹਿਰੀ 'ਚ ਬਿਨਾਂ ਝੁਕੇ ਜਾਂਦਾ ਹੈ ਤੇ ਉਸਦੇ ਪਿੱਛੇ ਪਿੱਛੇ ਹੀ ਸਾਹਿਬਜ਼ਾਦਾ ਫਤਿਹ ਸਿੰਘ ਜੀ ਵੀ ਸੇਮ ਹੀ ਕਰਦੇ ਨੇ, ਉਹ ਵੀ ਬਿਨਾਂ ਝੁਕੇ ਸੂਬੇ ਦੀ ਕਚਹਿਰੀ ਜਾਂਦੇ ਨੇ ਤੇ ਅੰਦਰ ਸਭ ਹੈਰਾਨ ਸੀਗੇ। ਫਿਰ ਜਾਣ ਸਾਰ ਇਹਨਾਂ ਨੇ ਜੈਕਾਰੇ ਛੱਡੇ। ਇੱਥੋਂ ਹੀ ਹੁਣ ਵਜ਼ੀਦ ਖਾਨ ਸਮਝ ਗਿਆ ਸੀ ਕਿ ਅੱਜ ਲਾਲਚ ਦੇ ਕੇ ਇਹਨਾਂ ਨੂੰ ਕੁਛ ਨਹੀਂ ਬਣਨਾ। ਉੱਥੇ ਫਿਰ ਸ਼ੇਰ ਮੁਹੰਮਦ ਖਾਨ ਨੂੰ ਕਿਹਾ ਗਿਆ ਕਿ ਲੈ ਲਾ ਆਪਦੇ ਭਰਾ ਦਾ ਬਦਲਾ, ਮਾਰ ਦੇ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੂੰ। ਸ਼ੇਰ ਮੁਹੰਮਦ ਖਾਨ ਨੇ ਇਹ ਕਰਨ ਤੋਂ ਮਨਾ ਕੀਤਾ। ਉਹਨੇ ਕਿਹਾ ਕਿ ਮੈਂ ਗੁਰੂ ਗੋਬਿੰਦ ਸਿੰਘ ਨੂੰ ਜੇ ਮਾਰਨਾ ਹੋਊ ਤਾਂ ਮੈਂ ਜੰਗ 'ਚ ਮਾਰੂੰਗਾ, ਇਹ ਦੁੱਧ ਚੁੰਘਦੇ ਜਵਾਕਾਂ ਨੂੰ ਮਾਰ ਕੇ ਮੈਂ ਪਾਪਾਂ ਦਾ ਭਾਗੀ ਨਹੀਂ ਬਣਨਾ। ਇਹ ਕਹਿ ਕੇ ਉਹ ਸੂਬੇ ਦੀ ਕਚਹਿਰੀ 'ਚ ਉੱਠ ਜਾਂਦਾ ਹੈ ਤੇ ਇਤਿਹਾਸਕਾਰ ਲਿਖਦੇ ਨੇ ਜਾਂਦਾ ਹੋਇਆ ਵਜ਼ੀਦ ਖਾਨ ਨੂੰ ਵੀ ਇੱਕ ਚੇਤਾਵਨੀ ਦੇ ਰੂਪ 'ਚ ਕਿਹਾ ਜਾਂਦਾ ਹੈ ਕਿ ਜੇ ਤੁਸੀਂ ਇਹਨਾਂ ਤੇ ਜ਼ੁਲਮ ਕੀਤਾ ਤਾਂ ਮੈਂ ਉਹਦੇ ਖਿਲਾਫ ਆਵਾਜ਼ ਉਠਾਵਾਂਗਾ। ਇਸ ਤੋਂ ਬਾਅਦ ਹੁਣ ਸਾਹਿਬਜ਼ਾਦਿਆਂ ਤੇ ਸਖਤੀ ਕਰਨੀ ਸ਼ੁਰੂ ਕੀਤੀ। ਇੱਥੇ ਇਤਿਹਾਸਕਾਰ ਇਹ ਵੀ ਲਿਖਦੇ ਨੇ ਕਿ ਪਹਿਲਾਂ ਉਹਨਾਂ ਕੋਲ ਮਹਿੰਗੀਆਂ ਮਹਿੰਗੀਆਂ ਵਸਤੂਆਂ ਲਿਆਂਦੀਆਂ ਗਈਆਂ, ਸੋਨੇ ਹੀਰੇ ਨਾਲ ਜੜੇ ਹੋਏ ਗਹਿਣੇ, ਮਹਿੰਗੇ ਮਹਿੰਗੇ ਵਸਤਰ ਉਹਨਾਂ ਨੂੰ ਦਿਖਾਏ ਗਏ। ਇਤਿਹਾਸਕਾਰ ਲਿਖਦੇ ਨੇ ਕਿ ਇੱਦਾਂ ਇੱਕ ਸਟਾਲ ਦੀ ਤਰ੍ਹਾਂ ਉੱਥੇ ਲਗਾ ਲਿਆ ਗਿਆ, ਇੱਥੇ ਗਹਿਣੇ ਰੱਖ ਦਿੱਤੇ ਗਏ, ਫਿਰ ਉੱਥੇ ਮਹਿੰਗੇ ਮਹਿੰਗੇ ਕੱਪੜੇ ਰੱਖ ਦਿੱਤੇ ਗਏ ਤੇ ਹੋਰ ਕੀਮਤੀ ਚੀਜ਼ਾਂ ਉੱਥੇ ਰੱਖ ਦਿੱਤੀਆਂ ਗਈਆਂ, ਖਾਣ ਦੀਆਂ ਚੀਜ਼ਾਂ ਰੱਖ ਦਿੱਤੀਆਂ ਗਈਆਂ। ਛੋਟੇ ਸਾਹਿਬਜ਼ਾਦਿਆਂ ਨੂੰ ਉੱਧਰ ਲਿਆਇਆ ਗਿਆ ਤਾਂ ਇਤਿਹਾਸਕਾਰ ਲਿਖਦੇ ਨੇ ਕਿ ਸਾਰੀਆਂ ਚੀਜ਼ਾਂ ਛੱਡ ਕੇ ਅੱਗੇ ਉੱਥੇ ਮੁਗਲਾਂ ਦੇ ਸ਼ਸਤਰ ਪਏ ਸੀ, ਉਹ ਸ਼ਸਤਰ ਚੱਕ ਕੇ ਦੇਖਣ ਲੱਗ ਗਏ। ਇਸ ਤੋਂ ਬਾਅਦ ਫਿਰ ਸਾਹਿਬਜ਼ਾਦਿਆਂ ਤੇ ਤਸ਼ੱਦਦ ਦਾ ਦੌਰ ਸ਼ੁਰੂ ਹੋਇਆ। ਕੱਪੜੇ ਉਹਨਾਂ ਦੇ ਉਤਾਰ ਕੇ ਤੂਤ ਦੀਆਂ ਛਟੀਆਂ ਨਾਲ ਉਹਨਾਂ ਨੂੰ ਕੁੱਟਿਆ ਗਿਆ, ਪਿੱਪਲ ਨਾਲ ਬੰਨ੍ਹ ਕੇ ਗਲੇਲੇ ਮਾਰੇ ਗਏ। ਇਤਿਹਾਸਕਾਰ ਲਿਖਦੇ ਨੇ ਪੀਪਲ ਬਾਂਧ ਗਲੇਲੇ ਮਾਰੇ, ਪੋਟੇ ਉਹਨਾਂ ਦੇ ਅੱਗ ਨਾਲ ਸਾੜੇ ਗਏ। ਹਰ ਤਸ਼ੱਦਦ ਤੋਂ ਬਾਅਦ ਉਹਨਾਂ ਨੂੰ ਕਿਹਾ ਜਾਂਦਾ ਸੀ ਕਿ ਛੱਡੋ ਆਪਦਾ ਧਰਮ, ਪਰ ਉਹ ਸ਼ੇਰ ਪੁੱਤਰ ਦੇ ਇਹ ਸ਼ੇਰ ਬੱਚਿਆਂ ਨੇ ਆਪਦਾ ਧਰਮ ਨਹੀਂ ਛੱਡਿਆ ਉੱਥੇ, ਨਾ ਹੀ ਡਰੇ ਤੇ ਨਾ ਹੀ ਝੁਕੇ। ਇਤਿਹਾਸਕਾਰ ਉੱਥੇ ਲਿਖਦੇ ਨੇ ਕਿ ਜ਼ਿਆਦਾ ਜੋ ਜਵਾਬ ਦਿੱਤੇ ਨੇ ਉਹ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਨੇ ਦਿੱਤੇ ਨੇ। ਉਸ ਤੋਂ ਬਾਅਦ ਜਦੋਂ ਇਹ ਥੱਕ ਹਾਰ ਗਏ, ਕੁੱਟ ਮਾਰ ਕੇ ਤਸ਼ੱਦਦ ਕਰਕੇ ਥੱਕ ਹਾਰ ਗਏ, ਤਾਂ ਫਿਰ ਵਜ਼ੀਦ ਖਾਨ ਕਾਜ਼ੀ ਨੂੰ ਬੁਲਾਉਂਦਾ ਹੈ ਕਿ ਇਹ ਬਾਗੀ ਦੇ ਪੁੱਤਰਾਂ ਦੇ ਖਿਲਾਫ ਕੋਈ ਫਤਵਾ ਜਾਰੀ ਕਰ, ਮੌਤ ਦਾ ਫਤਵਾ ਜਾਰੀ ਕਰ, ਕਿਉਂਕਿ ਜੋ ਇਸਲਾਮ ਧਰਮ ਹੈ ਉਹਦੇ 'ਚ ਜੋ ਕਾਜ਼ੀ ਹੁੰਦੇ ਨੇ ਉਹਨਾਂ ਦੀ ਅਹਿਮੀਅਤ ਬਹੁਤ ਹੁੰਦੀ ਆ। ਤਾਂ ਉੱਥੇ ਵਜ਼ੀਦ ਖਾਨ ਨੇ ਕਿਹਾ ਕਿ ਇਸਲਾਮੀ ਸ਼ਰ੍ਹਾ ਦੇ ਮੁਤਾਬਿਕ ਇਹਨਾਂ ਨੂੰ ਕੀ ਸਜ਼ਾ ਦਿੱਤੀ ਜਾ ਸਕਦੀ ਆ, ਕਿਉਂਕਿ ਜੇ ਇੱਥੇ ਆਪਾਂ ਇਤਿਹਾਸ ਚੱਕ ਕੇ ਦੇਖੀਏ ਤਾਂ ਗੁਰੂ ਅਰਜਨ ਸਾਹਿਬ ਜੋ ਸਿੱਖਾਂ ਦੇ ਪਹਿਲੇ ਸ਼ਹੀਦ ਗੁਰੂ ਹੋਏ ਨੇ, ਉਹਨਾਂ ਨੂੰ ਵੀ ਜਦੋਂ ਤੱਤੀ ਤਵੀ ਤੇ ਬਿਠਾਉਣ ਦੀ ਸਜ਼ਾ ਸੁਣਾਈ ਗਈ ਸੀ, ਉਹ ਵੀ ਇਸਲਾਮੀ ਸ਼ਰ੍ਹਾ ਦੇ ਮੁਤਾਬਿਕ ਹੀ ਸੁਣਾਈ ਗਈ। ਸਿਆਸਤ ਤੇ ਯਾਸਾ ਕਾਨੂੰਨ ਦੇ ਮੁਤਾਬਿਕ ਉਹਨਾਂ ਨੂੰ ਸਜ਼ਾ ਦਿੱਤੀ ਗਈ ਸੀ ਕਿ ਇਸ ਤਰੀਕੇ ਨਾਲ ਇਹਨਾਂ ਨੂੰ ਸ਼ਹੀਦ ਕੀਤਾ ਜਾਵੇ ਕਿ ਇਹਨਾਂ ਦੇ ਖੂਨ ਦਾ ਇੱਕ ਵੀ ਕਤਰਾ ਜ਼ਮੀਨ ਤੇ ਨਾ ਡਿੱਗੇ। ਤਾਂ ਇੱਥੇ ਵਜ਼ੀਰ ਖਾਨ ਕਾਜ਼ੀ ਨੂੰ ਪੁੱਛਦਾ ਹੈ ਕਿ ਕੀ ਸਜ਼ਾ ਦਿੱਤੀ ਜਾ ਸਕਦੀ ਹੈ ਇਹਨਾਂ ਨੂੰ, ਤਾਂ ਉੱਥੇ ਕਾਜ਼ੀ ਲਿਖਦਾ ਹੈ ਕਿ ਇਸਲਾਮ ਧਰਮ 'ਚ ਬੱਚਿਆਂ ਲਈ ਕੋਈ ਵੀ ਸਜ਼ਾ ਨਹੀਂ ਹੈ। ਇਤਿਹਾਸਕਾਰ ਇੱਥੇ ਲਿਖਦੇ ਨੇ ਕਿ ਇੱਥੇ ਵਜ਼ੀਰ ਖਾਨ ਫਿਰ ਠੰਡਾ ਪੈ ਜਾਂਦਾ ਹੈ, ਕਿਉਂਕਿ ਇਸਲਾਮ ਧਰਮ 'ਚ ਬੱਚਿਆਂ ਨੂੰ ਮਾਰਨ ਦੀ ਇਜਾਜ਼ਤ ਨਹੀਂ ਹੈ, ਕਿਸੇ ਵੀ ਧਰਮ 'ਚ ਨਹੀਂ ਹੈ, ਔਰ ਧਰਮੀ ਲੋਕ ਇਹ ਹੈ ਵੀ ਨਹੀਂ ਸੀਗੇ, ਪਰ ਧਰਮ ਦੀ ਆੜ 'ਚ ਹੀ ਇਹ ਬਹੁਤ ਕੁਝ ਕਰਦੇ ਸੀ। ਉੱਥੇ ਇਤਿਹਾਸਕਾਰ ਕਹਿੰਦੇ ਨੇ ਕਿ ਵਜ਼ੀਰ ਖਾਨ ਥੋੜ੍ਹਾ ਜਿਹਾ ਫਿਰ ਠੰਡਾ ਪੈ ਜਾਂਦਾ ਹੈ, ਸ਼ਾਇਦ ਉਹ ਹਿੰਮਤ ਹਾਰ ਗਿਆ ਸੀ ਇੱਥੇ, ਉਹ ਛੱਡਣ ਦੇ ਬਾਰੇ ਵੀ ਸੋਚ ਰਿਹਾ ਹੋਵੇ। ਤਾਂ ਇੱਧਰੋਂ ਫਿਰ ਸੁੱਚਾ ਨੰਦ, ਪਾਪੀ ਸੁੱਚਾ ਨੰਦ ਫਿਰ ਆਉਂਦਾ ਹੈ ਤੇ ਜਦੋਂ ਉਹਨੂੰ ਦੇਖਦਾ ਹੈ ਕਿ ਹੁਣ ਤਾਂ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੂੰ ਛੱਡ ਦਿੱਤਾ ਜਾਏਗਾ, ਫਿਰ ਉਹ ਆਪਦੀ ਚਾਲ ਚੱਲਦਾ ਹੈ। ਉਹ ਕਹਿੰਦਾ ਹੈ ਕਿ ਠੀਕ ਹੈ ਆਪਾਂ ਛੱਡ ਦਿੰਦੇ ਹਾਂ, ਪਰ ਕੁਝ ਸਵਾਲ ਜਵਾਬ ਇਹਨਾਂ ਨੂੰ ਕਰ ਲੈਂਦੇ ਹਾਂ ਛੱਡਣ ਤੋਂ ਪਹਿਲਾਂ ਆਪਾਂ। ਫਿਰ ਉਹ ਸਵਾਲ ਸੁੱਚਾ ਨੰਦ ਪੁੱਛਦਾ ਹੈ ਛੋਟੇ ਸਾਹਿਬਜ਼ਾਦਿਆਂ ਨੂੰ, ਕਹਿੰਦਾ ਹੈ ਕਿ ਤੁਹਾਨੂੰ ਅਸੀਂ ਛੱਡ ਦਿੰਨੇ ਹਾਂ, ਹੁਣ ਰਿਹਾ ਹੋਣ ਤੋਂ ਬਾਅਦ ਤੁਸੀਂ ਕੀ ਕਰੋਗੇ? ਤਾਂ ਇੱਥੇ ਇਤਿਹਾਸਕਾਰ ਲਿਖਦੇ ਨੇ ਕਿ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਕਹਿੰਦੇ ਨੇ ਕਿ ਅਸੀਂ ਆਪਦੇ ਆਨੰਦਪੁਰ ਨਗਰ 'ਚ ਜਾਵਾਂਗੇ, ਆਪਦੇ ਸਿੱਖਾਂ ਨੂੰ ਫੇਰ ਇਕੱਠਾ ਕਰਾਂਗੇ, ਇੱਕ ਫੌਜ ਤਿਆਰ ਕਰਾਂਗੇ ਸਾਡੇ ਗੁਰੂ ਪਿਤਾ ਵਾਂਗੂ ਤੇ ਤੁਹਾਡੇ ਤੇ ਹਮਲਾ ਕਰਾਂਗੇ। ਸੁੱਚਾ ਨੰਦ ਕਹਿੰਦਾ ਹੈ ਕਿ ਫੇਰ ਤੁਹਾਨੂੰ ਫੜ ਲਾਂਗੇ ਅਸੀਂ, ਫੇਰ ਫੇਰ ਰਿਹਾ ਕਰ ਦਾਂਗੇ, ਫਿਰ ਕੀ ਕਰੋਗੇ? ਉਹ ਕਹਿੰਦੇ ਨੇ ਕਿ ਅਸੀਂ ਓਨਾ ਚਿਰ ਤੁਹਾਡੇ ਤੇ ਹਮਲੇ ਕਰੀ ਜਾਵਾਂਗੇ ਜਿੰਨਾ ਚਿਰ ਤੁਸੀਂ ਖਤਮ ਨਹੀਂ ਹੁੰਦੇ ਜਾਂ ਅਸੀਂ ਸ਼ਹੀਦ ਨਹੀਂ ਹੁੰਦੇ। ਇੱਥੇ ਫਿਰ ਸੁੱਚਾ ਨੰਦ ਨੇ ਕਿਹਾ ਸੀ ਕਿ ਇਹ ਸੱਪ ਦੇ ਬੱਚੇ ਨੇ, ਸਪੋਲੀਏ ਨੇ ਇਹ, ਇਹਨਾਂ ਨੂੰ ਅੱਜ ਛੱਡ ਦਿੱਤਾ ਤਾਂ ਇਹ ਕੱਲ੍ਹ ਨੂੰ ਸਾਡੀ ਮੌਤ ਦਾ ਕਾਰਨ ਬਣਨਗੇ। ਇੱਥੇ ਜਦੋਂ ਵਜ਼ੀਦ ਖਾਨ ਦੇ ਸਾਹਮਣੇ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਲਿਆ ਗਿਆ ਤਾਂ ਵਜ਼ੀਦ ਖਾਨ ਦੀਆਂ ਅੱਖਾਂ 'ਚ ਫਿਰ ਖੂਨ ਉਤਰ ਆਇਆ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਸੁਣ ਕੇ, ਕਿਉਂਕਿ ਉਹ ਸਿਰਫ ਗੁਰੂ ਗੋਬਿੰਦ ਸਿੰਘ ਜੀ ਨੂੰ ਝੁਕਾਉਣਾ ਚਾਹੁੰਦਾ ਸੀ, ਜੋ ਲੱਖਾਂ ਕੋਸ਼ਿਸ਼ਾਂ ਦੇ ਬਾਅਦ ਵੀ ਉਹ ਕਰ ਨਹੀਂ ਸੀ ਪਾਇਆ। ਫਿਰ ਉਹ ਲਿਖਦਾ ਹੈ ਕਿ ਇਹਨਾਂ ਨੂੰ ਨੀਹਾਂ 'ਚ ਚਿਣ ਦਿੱਤਾ ਜਾਵੇ। ਜੋ ਨੀਹਾਂ 'ਚ ਚਿਣਨ ਦਾ ਫਰਮਾਨ ਜਾਰੀ ਹੋਇਆ ਸੀ, ਇਹ ਸ਼ਹੀਦ ਕਰਨ ਵਾਸਤੇ ਨਹੀਂ ਹੋਇਆ ਸੀ, ਇਹ ਡਰਾਵਾ ਦੇਣ ਵਾਸਤੇ ਹੋਇਆ ਸੀ, ਕਿਉਂਕਿ ਨੀਹਾਂ 'ਚ ਇਹਨਾਂ ਨੂੰ ਇਹ ਸੀ ਕਿ ਜਦੋਂ ਬੱਚੇ ਨੀਹਾਂ 'ਚ ਚਿਣੇ ਜਾਣਗੇ, ਜਦੋਂ ਮੌਤ ਨੂੰ ਬਿਲਕੁਲ ਕਰੀਬ ਤੋਂ ਦੇਖ ਲੈਣਗੇ ਤਾਂ ਉਹ ਡਰ ਜਾਣਗੇ। ਨੀਹਾਂ 'ਚ ਚਿਣਨ ਦੀਆਂ ਤਿਆਰੀਆਂ ਸ਼ੁਰੂ ਹੋਈਆਂ। ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਦੋ ਜਲਾਦ ਉਹ ਨੀਹਾਂ 'ਚ ਚਿਣ ਰਹੇ ਨੇ ਛੋਟੇ ਸਾਹਿਬਜ਼ਾਦਿਆਂ ਨੂੰ। ਨੀਹਾਂ ਜਦੋਂ ਗਲ ਤੱਕ ਆਈਆਂ ਤਾਂ ਛੋਟੇ ਸਾਹਿਬਜ਼ਾਦੇ ਫਿਰ ਇੱਥੇ ਬੇਹੋਸ਼ ਹੋ ਜਾਂਦੇ ਨੇ, ਉਹਨਾਂ ਦੇ ਭਾਰ ਨਾਲ ਉਹ ਕੰਧ ਡਿੱਗ ਜਾਂਦੀ ਆ। ਬੇਹੋਸ਼ ਸਾਹਿਬਜ਼ਾਦਿਆਂ ਨੂੰ ਇਤਿਹਾਸਕਾਰ ਲਿਖਦੇ ਨੇ ਕਿ ਦੁਬਾਰਾ ਹੋਸ਼ ਲਿਆਉਣ ਲਈ ਉਹਨਾਂ ਦੀਆਂ ਤਲੀਆਂ ਝੱਸੀਆਂ ਗਈਆਂ, ਉਹਨਾਂ ਨੂੰ ਜੜੀਆਂ ਬੂਟੀਆਂ ਖਵਾਈਆਂ ਗਈਆਂ, ਕਿਉਂਕਿ ਇਹ ਮਾਰਨਾ ਨਹੀਂ ਸੀ ਚਾਹੁੰਦੇ, ਇਹ ਹਰਾਉਣਾ ਚਾਹੁੰਦੇ ਸੀ, ਧਰਮ ਬਦਲਣਾ ਚਾਹੁੰਦੇ ਸੀ। ਦੀਵਾਰ ਜਦੋਂ ਡਿੱਗੀ, ਸਾਹਿਬਜ਼ਾਦੇ ਬੇਹੋਸ਼ ਹੋਏ। ਬੇਹੋਸ਼ ਸਾਹਿਬਜ਼ਾਦਿਆਂ ਨੂੰ ਫਿਰ ਮਾਤਾ ਗੁਜਰੀ ਜੀ ਕੋਲ ਲਿਜਾਇਆ ਗਿਆ। ਸਿਪਾਹੀ ਫਿਰ ਧਮਕਾ ਕੇ ਆਏ ਮਾਤਾ ਗੁਜਰੀ ਜੀ ਨੂੰ ਕਿ ਜੇ ਆਪਦੇ ਪੋਤਿਆਂ ਨੂੰ ਜਿਉਂਦੇ ਦੇਖਣਾ ਹੈ ਤਾਂ ਇਹਨਾਂ ਨੂੰ ਸਮਝਾ ਕੁਛ। ਕੱਲ੍ਹ ਤੱਕ ਦਾ ਟਾਈਮ ਦਿੱਤਾ ਹੈ ਵਜ਼ੀਰ ਖਾਨ ਨੇ, ਕੱਲ੍ਹ ਨੂੰ ਫੇਰ ਲਿਆਇਆ ਜਾਊਗਾ ਇਹਨਾਂ ਨੂੰ ਕਚਹਿਰੀ 'ਚ, ਔਰ ਜੇ ਇਹ ਨਾ ਮੰਨੇ ਤਾਂ ਇਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਊਗਾ। ਤੇਰਾਂ ਪੋਹ ਦਾ ਦਿਨ ਚੜ੍ਹਦਾ ਹੈ ਤੇ ਮਾਤਾ ਗੁਜਰੀ ਜੀ ਨੂੰ ਪਤਾ ਹੈ ਕਿ ਆਪਣੇ ਪੋਤਰਿਆਂ ਨੂੰ ਮੈਂ ਆਖਰੀ ਵਾਰ ਦੇਖ ਰਹੀ ਹਾਂ ਹੁਣ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇਹਨਾਂ ਨੇ ਝੁਕਣਾ ਨਹੀਂ ਤੇ ਉਹਨਾਂ ਨੇ ਛੱਡਣਾ ਨਹੀਂ। ਇੱਕ ਆਖਰੀ ਵਾਰ ਪੁੱਛਿਆ ਗਿਆ ਕਿ ਤੁਹਾਡਾ ਫੈਸਲਾ ਕੀ ਹੈ? ਸਾਹਿਬਜ਼ਾਦਿਆਂ ਨੇ ਸਿਰ ਹਿਲਾ ਕੇ ਜਵਾਬ ਦੇ ਦਿੱਤਾ ਕਿ ਸਾਡਾ ਉਹੀ ਫੈਸਲਾ ਹੈ ਜੋ ਤੁਸੀਂ ਪਹਿਲੇ ਦਿਨ ਤੋਂ ਸੁਣ ਰਹੇ ਹੋ। ਤਾਂ ਇੱਥੇ ਫਿਰ ਵਜ਼ੀਦ ਖਾਨ ਨੇ ਜਲਾਦਾਂ ਵੱਲ ਇਸ਼ਾਰਾ ਕੀਤਾ। ਇਤਿਹਾਸਕਾਰ ਲਿਖਦੇ ਨੇ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਜ਼ਮੀਨ ਤੇ ਢਾਹ ਕੇ ਉਹਨਾਂ ਦੀਆਂ ਛਾਤੀਆਂ ਤੇ ਗੋਡੇ ਰੱਖ ਕੇ ਤੇਜ਼ ਖੰਜਰਾਂ ਨਾਲ ਉਹਨਾਂ ਦੀਆਂ ਗਰਦਨਾਂ ਕਲਮ ਕਰ ਦਿੱਤੀਆਂ ਗਈਆਂ। ਜ਼ਿਬਾ ਕੀਤਾ ਗਿਆ। ਜ਼ਿਬਾ ਸ਼ਬਦ ਆਉਂਦਾ ਹੈ, ਜ਼ਿਬਾ ਹੁੰਦਾ ਹੈ ਹਲਾਲ ਕਰਨਾ। ਇੱਕ ਹੁੰਦਾ ਝਟਕਾ ਕੇ ਇੱਕੋ ਦਮ ਗਰਦਨ ਲਾਹੁਣੀ, ਇੱਕ ਹੁੰਦਾ ਹਲਾਲ ਕਰਨਾ, ਇੱਦਾਂ ਹੌਲੀ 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 ਉਹਨਾਂ ਦੀਆਂ ਗਰਦਨਾਂ ਤੇ ਖੰਜਰ ਚਲਾਏ ਗਏ। ਇਤਿਹਾਸਕਾਰ ਇੱਥੇ ਲਿਖਦੇ ਨੇ ਕਿ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਕੁਛ ਹੀ ਪਲਾਂ 'ਚ ਪ੍ਰਾਣ ਤਿਆਗ ਦਿੰਦੇ ਨੇ ਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਅੱਧੀ ਘੜੀ ਪੈਰ ਮਾਰਦੇ ਰਹਿੰਦੇ ਨੇ।
ਅੱਧੀ ਘੜੀ ਤੜਫਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦੇ ਦੋਨੋਂ ਫਰਜ਼ੰਦ ਆਪਣੇ ਵੱਡੇ ਵੀਰਾਂ ਕੋਲ ਚਲੇ ਜਾਂਦੇ ਨੇ, ਆਪਣੇ ਦਾਦੇ ਕੋਲ ਚਲੇ ਜਾਂਦੇ ਨੇ। ਉਹ ਨਿੱਕੀਆਂ ਜਿੰਦਾਂ ਵੱਡੇ ਸਾਕੇ ਕਰ ਗਈਆਂ ਸੀ। ਕੁਝ ਸਾਲਾਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਸਿੰਘ ਗੁਰੂ ਗੋਬਿੰਦ ਸਿੰਘ ਜੀ ਥਾਪੜਾ ਦੇ ਕੇ ਭੇਜਦੇ ਨੇ ਤੇ ਉਹ ਇਸੇ ਹੀ ਸਰਹੰਦ ਨੂੰ ਮਿੱਟੀ 'ਚ ਮਿਲਾ ਦਿੰਦਾ ਹੈ। ਵੱਡੇ ਵੱਡੇ ਮਹਿਲ ਵਜ਼ੀਦ ਖਾਨ ਦੇ ਮਿੱਟੀ 'ਚ ਮਿਲਾ ਦਿੱਤੇ ਗਏ। ਮੁਗਲ ਰਾਜ ਦਾ ਤਖਤਾ ਪਲਟ ਕਰ ਦਿੱਤਾ ਗਿਆ ਤੇ ਇਸੇ ਹੀ ਸਰਹੰਦ ਦੀ ਧਰਤੀ ਤੇ ਜਿੱਥੇ ਉਹਨੇ ਸਾਹਿਬਜ਼ਾਦਿਆਂ ਤੇ ਕਦੇ ਤਸ਼ੱਦਦ ਕੀਤਾ ਹੋਏਗਾ, ਉਸੇ ਹੀ ਸਰਹੰਦ ਦੀ ਧਰਤੀ ਤੇ ਵਜ਼ੀਦ ਖਾਨ ਨੂੰ ਘੋੜਿਆਂ ਦੇ ਮਗਰ ਬੰਨ੍ਹ ਕੇ ਲਿਆਂਦਾ ਗਿਆ ਛੱਪੜ ਚਿੜੀ ਦੇ ਮੈਦਾਨ 'ਚੋਂ ਤੇ ਵਜ਼ੀਦ ਖਾਨ ਨੂੰ ਕੁੱਤੇ ਦੀ ਮੌਤ ਦਿੱਤੀ ਗਈ। ਅੱਧ ਮਰੇ ਨੂੰ ਉਹਨੂੰ ਦਰਖਤ ਦੇ ਉੱਪਰ ਟੰਗਿਆ ਗਿਆ, ਥੱਲੇ ਪਰਾਲੀ ਲਾ ਕੇ ਉਹਦੇ 'ਚ ਅੱਗ ਲਾ ਕੇ ਉਹਨੂੰ ਅੱਧ ਮੱਚਿਆ ਕੀਤਾ ਗਿਆ। ਗਿਰਝਾਂ ਆ ਕੇ ਫਿਰ ਨੋਚ ਨੋਚ ਕੇ ਗਿਰਝਾਂ ਨੇ ਵਜ਼ੀਦ ਖਾਨ ਦਾ ਮਾਸ ਖਾਧਾ। ਹੁਣ ਅੱਗ ਇਹਨਾਂ ਨੇ ਸਾਹਿਬਜ਼ਾਦਿਆਂ ਦੇ ਉਹ ਕੋਮਲ ਹੱਥਾਂ ਦੇ ਪੋਟਿਆਂ ਨੂੰ ਵੀ ਲਾਈ ਸੀ। ਇੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਵਜ਼ੀਦ ਖਾਨ ਨੂੰ ਅੱਗ ਲਾਈ। ਇਸਲਾਮ ਧਰਮ 'ਚ ਕਿਸੇ ਨੂੰ ਅੱਗ ਲਾ ਦੇਣੀ ਸਭ ਤੋਂ ਵੱਡੀ ਸਜ਼ਾ ਹੁੰਦੀ ਆ। ਉਹ ਸਜ਼ਾ ਬਾਬਾ ਬੰਦਾ ਸਿੰਘ ਬਹਾਦਰ ਨੇ ਵਜ਼ੀਦ ਖਾਨ ਨੂੰ ਦਿੱਤੀ। ਇਤਿਹਾਸਕਾਰ ਕਈ ਇੱਥੇ ਇਹ ਵੀ ਲਿਖਦੇ ਨੇ ਕਿ ਸਾਹਿਬਜ਼ਾਦਿਆਂ ਦੀਆਂ ਗਰਦਨਾਂ ਕੱਟ ਕੇ ਇੱਕ ਦਰਖਤ ਤੇ ਟੰਗੀਆਂ ਗਈਆਂ ਸੀ। ਬਾਬਾ ਬੰਦਾ ਸਿੰਘ ਬਹਾਦਰ ਤੇ ਉਹਦੇ ਮਹਾਨ ਜਰਨੈਲਾਂ ਨੇ, ਭਾਈ ਫਤਿਹ ਸਿੰਘ, ਭਾਈ ਬਾਜ ਸਿੰਘ ਹੋਣਾਂ ਨੇ ਵਜ਼ੀਦ ਖਾਨ ਨੂੰ ਅੱਧ ਮਰੇ ਨੂੰ ਪੁੱਠਾ ਦਰਖਤ ਤੇ ਟੰਗਿਆ। ਉਹ ਪਾਪੀ ਸੁੱਚਾ ਨੰਦ ਸਰਹੰਦ ਦੀਆਂ ਗਲੀਆਂ 'ਚ ਉਹਦੇ ਨੱਕ 'ਚ ਨਕੇਲ ਪਾ ਕੇ ਉਹਦੇ ਤੋਂ ਭੀਖ ਮੰਗਵਾਈ ਗਈ। ਇਹ ਸੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਇਤਿਹਾਸ। ਸਾਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਹੀਂ ਭੁੱਲਣਾ ਚਾਹੀਦਾ। ਹੱਥ ਜੋੜ ਕੇ ਬੇਨਤੀ ਆ ਕਿ ਆਪਣੇ ਬੱਚਿਆਂ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਦੱਸੋ, ਕਿਉਂਕਿ ਜੇ ਅਸੀਂ ਫਤਿਹਗੜ੍ਹ ਸਾਹਿਬ ਦੀ ਉਹ ਧਰਤੀ ਨੂੰ ਹੀ ਭੁੱਲ ਗਏ, ਉਹ ਨੀਹਾਂ ਅਸੀਂ ਯਾਦ ਨਾ ਰੱਖੀਆਂ, ਉਹ ਤਸ਼ੱਦਦ ਅਸੀਂ ਯਾਦ ਨਾ ਰੱਖੇ, ਤਾਂ ਅਸੀਂ ਰੁੱਲ ਜਾਣਾ, ਅਸੀਂ ਕਿਸੇ ਜੋਗੇ ਨਹੀਂ ਰਹਿਣਾ। ਉਹਨਾਂ ਨੂੰ ਕੋਈ ਲੋੜ ਨਹੀਂ ਸੀ ਸ਼ਹਾਦਤਾਂ ਦੇਣ ਦੀ, ਉਹ ਬਾਦਸ਼ਾਹਾਂ ਵਰਗੀ ਜ਼ਿੰਦਗੀ ਜਿਉਂ ਰਹੇ ਸੀ ਅਨੰਦਪੁਰ ਸਾਹਿਬ। ਕਿਉਂ ਛੱਡਿਆ ਗੁਰੂ ਸਾਹਿਬ ਨੇ ਅਨੰਦਪੁਰ ਨਗਰ? ਆਪਦੇ ਇੰਨੇ ਸਿੰਘ ਸ਼ਹੀਦ ਉਹਨਾਂ ਨੇ ਕਰਵਾ ਦਿੱਤੇ, ਸਾਰਾ ਪਰਿਵਾਰ ਵਾਰ ਦਿੱਤਾ, ਕਾਹਦੇ ਲਈ? ਸਾਡੇ ਲਈ। ਇਹ ਸਮਝੋ, ਇੰਨੇ ਵੀ ਅਸੀਂ ਮਾਡਰਨ ਨਾ ਹੋਈਏ, ਇੰਨੇ ਵੀ ਅਸੀਂ ਦੂਰ ਨਾ ਹੋਈਏ, ਆਪਦੀਆਂ ਜੜ੍ਹਾਂ ਨਾਲੋਂ ਟੁੱਟ ਗਏ ਜੇ ਅਸੀਂ, ਤਾਂ ਅਸੀਂ ਸੁੱਕ ਜਾਂਗੇ, ਅਸੀਂ ਝੜ ਜਾਂਗੇ। ਉਹ ਮਹਿਸੂਸ ਕਰੋ ਕਿ ਸਾਡੇ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਦਾ ਸਾਰਾ ਪਰਿਵਾਰ ਵਾਰਤਾ ਤੇ ਅਸੀਂ ਆਪਣੇ ਪਰਿਵਾਰਾਂ ਨੂੰ ਉਹਨਾਂ ਦੀਆਂ ਸ਼ਹਾਦਤਾਂ ਬਾਰੇ ਵੀ ਨਹੀਂ ਪੂਰਾ ਦੱਸ ਸਕੇ। ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਆ, ਸਾਹਿਬਜ਼ਾਦਿਆਂ ਨੂੰ ਸਿਰਫ ਪੋਹ ਦੇ ਮਹੀਨੇ 'ਚ ਹੀ ਨਾ ਅਸੀਂ ਯਾਦ ਰੱਖੀਏ, ਆਪਣੀ ਜ਼ਿੰਦਗੀ ਦਾ ਇੱਕ ਅੰਗ ਬਣਾ ਲਈਏ, ਪੂਰਾ ਸਾਲ ਉਹਨਾਂ ਨੂੰ ਯਾਦ ਰੱਖਿਆ ਜਾਵੇ। ਖੁਸ਼ੀ ਵੀ ਹੁੰਦੀ ਹੈ ਇੱਥੇ ਅੱਜ ਦੀ ਨੌਜਵਾਨੀ ਜਿਸ ਤਰੀਕੇ ਨਾਲ ਇਤਿਹਾਸ ਦੀਆਂ ਵੀਡੀਓ ਸਾਡੀਆਂ ਦੇਖਦੇ ਨੇ, ਫੋਨ ਆਉਂਦੇ ਨੇ, ਛੋਟੇ ਛੋਟੇ ਬੱਚਿਆਂ ਦੇ ਫੋਨ ਆਉਂਦੇ ਨੇ, ਸੱਤ ਸਾਲ ਦੇ ਬੱਚਿਆਂ ਤੋਂ ਲੈ ਕੇ ਸੱਤਰ ਸਾਲ ਦੇ ਬਜ਼ੁਰਗਾਂ ਦੇ ਸਾਨੂੰ ਫੋਨ ਆਉਂਦੇ ਨੇ।
ਉਦੋਂ ਇੱਕ ਉਮੀਦ ਵੀ ਜਾਗਦੀ ਆ ਕਿ ਆਉਣ ਵਾਲਾ ਸਮਾਂ ਸਿੱਖੀ ਲਈ ਇੱਕ ਗੋਲਡਨ ਪੀਰੀਅਡ ਹੋਏਗਾ, ਸਭ ਘਰਾਂ ਨੂੰ ਮੁੜ ਆਉਣਗੇ। ਇਤਿਹਾਸ ਦੱਸਦਿਆਂ ਕੋਈ ਵੀ ਭੁੱਲ ਚੁੱਕ ਹੋ ਗਈ ਹੋਵੇ ਤਾਂ ਉਹਦੇ ਲਈ ਅਸੀਂ ਖਿਮਾ ਦੇ ਜਾਚਕ ਹਾਂ। ਸਾਡਾ ਮਕਸਦ ਕਿਸੇ ਦਾ ਵੀ ਦਿਲ ਦੁਖਾਉਣਾ ਜਾਂ ਕਿਸੇ ਨੂੰ ਨੀਵਾਂ ਦਿਖਾਉਣਾ ਨਹੀਂ ਹੈ, ਨਾ ਹੀ ਇਹ ਕੋਈ ਇੰਨੇ ਅਸੀਂ ਵੱਡੇ ਗਿਆਨੀ ਆ, ਬਹੁਤ ਮੂਰਖ ਤੇ ਬਹੁਤ ਪਾਪੀ। ਸਿੱਖ ਇਤਿਹਾਸ ਨਾਲ ਜੁੜੀਆਂ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਪੰਜਾਬ ਸਿਆਂ ਦੇ ਫੇਸਬੁੱਕ ਪੇਜ ਤੇ YouTube channel ਨੂੰ ਤੁਸੀਂ ਲਾਈਕ ਤੇ ਸਬਸਕ੍ਰਾਈਬ ਕਰ ਸਕਦੇ ਹੋ। ਕਿੱਥੋਂ ਬੈਠ ਕੇ ਸਾਡੀ ਵੀਡੀਓ ਦੇਖ ਰਹੇ ਹੋ, ਇਹ ਸਾਨੂੰ ਤੁਸੀਂ ਜ਼ਰੂਰ ਦੱਸ ਸਕਦੇ ਹੋ। ਹੱਥ ਜੋੜ ਕੇ ਬੇਨਤੀ ਆ ਕਿ ਆਪਣੇ ਬੱਚਿਆਂ ਨੂੰ ਇਹ ਵੀਡੀਓ ਜ਼ਰੂਰ ਦਿਖਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।